ਨਾਮ ਦੀ ਵਿਖਿਆ ਪਾ ਦਿੰਦਾ ਹੈ। ਕਹਿੰਦੇ ਨੇ ਬਾਬਾ ਗੋਰਖ ਜਾਗੈ, ਗੋਰਖ ਸੋ ਜਨ ਗੋਏ ਅਠਾਲੀ ਕਰਤੈ ਵਾਰ ਨਾ ਲਾਗੈ। ਤੇ ਇਹ ਜੋਗੀ ਕਹਿੰਦਾ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਿ ਸਾਡਾ ਗੁਰੂ ਗੋਰਖ ਹੈ, ਗੋਰਖਨਾਥ ਸਾਡਾ ਗੁਰੂ ਹੈ। ਪਰ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਸਿੱਧਾਂ ਨੇ ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਕਿਹਾ ਕਿ ਸਾਡਾ ਗੁਰੂ ਗੋਰਖ ਹੈ, ਤਾਂ ਸਤਿਗੁਰੂ ਕਹਿਣ ਲੱਗੇ ਕਿ ਮੈਂ ਵੀ ਗੋਰਖ ਦਾ ਚੇਲਾ ਹਾਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਕਿ ਮੈਂ ਵੀ ਗੋਰਖ ਦਾ ਚੇਲਾ ਹਾਂ, ਪਰ ਤੁਹਾਡੇ ਗੋਰਖਨਾਥ ਵਿੱਚ ਤੇ ਸਾਡੇ ਗੋਰਖਨਾਥ ਵਿੱਚ ਫਰਕ ਹੈ। ਗੋਰਖ ਦਾ ਮਤਲਬ ਹੁੰਦਾ ਗੋਰਖ, ਧਰਤੀ ਦੀ ਰਖਵਾਲੀ ਕਰਨ ਵਾਲਾ, ਭਾਵ ਕਿ ਜੋ ਧਰਤੀ ਤੇ ਜੀਵ ਰਹਿੰਦੇ ਨੇ, ਧਰਤੀ ਤੇ ਜਿੰਨੀ ਵੀ ਸ੍ਰਿਸ਼ਟੀ ਹੈ ਉਸ ਦੀ ਰਾਖੀ ਕਰਨ ਵਾਲਾ, ਉਸ ਨੂੰ ਗੋਰਖ ਕਹਿੰਦੇ ਨੇ। ਕਹਿੰਦੇ ਨੇ ਪਰ ਜਿਹੜਾ ਮੇਰਾ ਗੋਰਖ ਹੈ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਜੋਗੀ ਨੂੰ ਕਹਿੰਦੇ ਨੇ ਕਿ ਜਿਹੜਾ ਮੇਰਾ ਗੋਰਖ ਹੈ ਉਹ ਸਦਾ ਹੀ ਜਿਉਂਦਾ ਰਹਿੰਦਾ ਹੈ, ਸਦਾ ਹੀ ਜਾਗਦਾ ਰਹਿੰਦਾ ਹੈ, ਉਹ ਕਦੇ ਸੌਂਦਾ ਨਹੀਂ ਹੈ। ਮੇਰਾ ਗੋਰਖ ਅਵਿਨਾਸੀ ਹੈ। ਅਵਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਮੇਰਾ ਜਿਹੜਾ ਗੋਰਖ ਹੈ ਉਹ ਅਵਿਨਾਸੀ ਹੈ, ਉਸ ਦਾ ਸਦਾ ਉਸ ਦਾ ਕਦੇ ਨਾਸ਼ ਨਹੀਂ ਹੁੰਦਾ, ਉਹ ਸਦਾ ਹੀ ਸੰਸਾਰ ਤੇ ਰਹਿੰਦਾ ਹੈ, ਉਸ ਦੀ ਸਦਾ ਹੀ ਸੰਸਾਰ ਤੇ ਹਾਜ਼ਰੀ ਹੈ। ਮੇਰਾ ਗੋਰਖ ਉਹ ਹੈ ਜਿਹੜਾ ਕਿ ਸਾਰੀ ਸ੍ਰਿਸ਼ਟੀ ਨੂੰ ਇੱਕ ਖਿੰਨ ਦੇ ਵਿੱਚ ਪੈਦਾ ਕਰ ਸਕਦਾ ਹੈ, ਇੱਕ ਖਿੰਨ ਦੇ ਵਿੱਚ ਖਤਮ ਕਰ ਸਕਦਾ ਹੈ। ਮੇਰਾ ਗੋਰਖ ਗੁਰੂ ਉਹ ਹੈ। ਕਹਿੰਦੇ ਨੇ ਜੋ ਗੁਰਬਾਣੀ ਦੇ ਅੰਦਰ ਵੀ ਸੱਚੇ ਪਾਤਸ਼ਾਹ ਜ਼ਿਕਰ ਕਰਦੇ ਨੇ, ਖਿੰਨ ਮੈਂ ਥਾਪ ਉਥਾਪਦਾ ਤਿਸ ਵਿਣ ਨਹੀਂ ਕੋਈ। ਉਹ ਅਕਾਲ ਪੁਰਖ ਵਾਹਿਗੁਰੂ ਇੱਕ ਖਿੰਨ ਮਾਤਰ ਸਮੇਂ ਦੇ ਵਿੱਚ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰ ਦਿੰਦਾ ਹੈ, ਇੱਕ ਖਿੰਨ ਮਾਤਰ ਸਮੇਂ ਦੇ ਵਿੱਚ ਸਾਰੀ ਸ੍ਰਿਸ਼ਟੀ ਨੂੰ ਖਤਮ ਕਰ ਦਿੰਦਾ ਹੈ। ਮੇਰਾ ਸਤਿਗੁਰੂ ਕਹਿੰਦੇ ਨੇ ਜਿਹੜਾ ਮੇਰਾ ਗੋਰਖ ਹੈ ਸਾਰੇ ਜਗਤ ਨੂੰ ਸੁਣਦਾ ਹੈ, ਵੇਖਦਾ ਹੈ, ਸਾਰਿਆਂ ਦੀ ਪਾਲਣ ਤੇ ਰੱਖਿਆ ਵੀ ਕਰਦਾ ਹੈ, ਉਹ ਸਦਾ ਹੀ ਜਾਗਦਾ ਹੈ, ਉਹ ਕਦੇ ਸੌਂਦਾ ਨਹੀਂ। ਜੋ ਗੁਰਬਾਣੀ ਦੇ ਅੰਦਰ ਵੀ ਜ਼ਿਕਰ ਕਰ ਦਿੱਤਾ, ਧੰਨ ਸੁੱਤੀ ਪਿਰ ਸਦ ਜਗੰਤਾ। ਇਹ ਜੀਵ ਸੁੱਤਾ ਹੋਇਆ ਹੈ, ਪਰ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਉਹ ਸਦਾ ਹੀ ਜਾਗਦਾ ਹੈ। ਕਹਿੰਦੇ ਨੇ ਜਿਹੜਾ ਸਾਡਾ ਗੋਰਖ ਹੈ, ਚੇਲੇ ਅਸੀਂ ਵੀ ਗੋਰਖ ਦੇ ਹੀ ਹਾਂ, ਪਰ ਤੇਰੇ ਗੋਰਖਨਾਥ ਤੇ ਸਾਡੇ ਗੋਰਖਨਾਥ ਦੇ ਵਿੱਚ ਸੱਚੇ ਪਾਤਸ਼ਾਹ ਕਹਿੰਦੇ ਨੇ ਫਰਕ ਹੈ।